ਕਿ ਵਾਰਡ ਨੰਬਰ 63 ਤੇ 67 ਦੇ ਵਿੱਚ ਸਾਡੇ ਬਹੁਤ ਹੀ ਪਿਆਰੇ ਨੌਜਵਾਨ ਲੀਡਰ ਕੈਂਡੀ ਜੀ, ਜਿਹੜੇ ਇਸ ਇਲਾਕੇ ਦੇ ਵਿੱਚ ਬੜੇ ਹਰਮਨ ਪਿਆਰੇ ਆ, ਉਹ ਜਿਨ੍ਹਾਂ ਦੇ ਮਾਤਾ ਜੀ ਔਰ ਚਾਚੀ ਜੀ ਵਾਰਡ ਨੰਬਰ 63 ਤੋਂ ਅਨੀਤਾ ਰਾਣੀ ਜੀ, ਵਾਰਡ ਨੰਬਰ 67 ਤੋਂ ਊਸ਼ਾ ਰਾਣੀ ਜੀ, ਦੋਵੇਂ ਸਾਡੀਆਂ ਭੈਣਾਂ, ਵੱਡੀਆਂ ਭੈਣਾਂ ਨੇ, ਦੋਵੇਂ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਉਹ ਸ਼ਾਮਲ ਹੋਈਆਂ। ਦੋਵਾਂ ਨੂੰ welcome, ਜੀ ਆਇਆਂ। ਉਹਨਾਂ ਦੇ ਨਾਲ ਪਾਰਟੀ, ਕਾਂਗਰਸ ਪਾਰਟੀ ਦੇ ਕੁਝ ਬੀਜੇਪੀ ਦੇ ਸਾਥੀ ਤੇ ਬਾਕੀ ਕੈਂਡੀ ਵੀਰ ਜੀ ਦੀ ਸਾਰੀ ਜਿਹੜੀ ਟੀਮ ਹੈ, ਜਿਨ੍ਹਾਂ ਨੇ ਇਹਨਾਂ ਨੂੰ ਜਿਤਾਇਆ ਸੀਗਾ, ਉਹ ਸਾਰੇ ਹੀ ਆਮ ਆਦਮੀ ਪਾਰਟੀ ਦੇ ਸ਼ਾਮਲ ਹੋਏ ਆ। ਮੈਂ ਆਪਣੀ ਪਾਰਟੀ ਵੱਲੋਂ, ਮੇਰੇ ਨਾਲ ਸ਼ਹਿਰੀ ਪ੍ਰਧਾਨ ਮਨੀਸ਼ ਅਗਰਵਾਲ ਜੀ, ਦਿਹਾਤੀ ਪ੍ਰਧਾਨ ਬਲਜਿੰਦਰ ਢਿੱਲੋਂ ਜੀ, ਸਾਡੇ ਨਤਾਸ਼ਾ ਗਿੱਲ ਜੀ ਐਮਸੀ ਸਾਹਿਬ, ਸਾਡੇ ਮੋਤੀ ਭਾਟੀਆ ਜੀ ਐਮਸੀ ਸਾਹਿਬ, ਪ੍ਰਿਯੰਕਾ ਸ਼ਰਮਾ ਜੀ, ਵਿਰਾਟ ਦੇਵਗਨ ਜੀ, ਗਿੱਲ ਸਾਹਿਬ, ਸਾਡੇ ਬਲਵਿੰਦਰ ਸਿੰਘ ਜੀ, ਸਾਰੇ ਸਾਡੇ ਐਮਸੀ ਆਏ ਆ। ਸਾਰਿਆਂ ਨੂੰ, ਵਿਜੇ ਚਾਚਾ ਆਹ ਬੈਠਾ ਜੀ।
ਕਮਲ ਬੋਰੀ।
ਹਾਂ, ਕਮਲ ਜੀ ਬਾਅਦ ਨਤਾਸ਼ਾ ਗਿੱਲ ਬੋਲਦਾ ਜੀ। ਹਾਂ, ਕੈਂਡੀਡੇਟ ਉਹ ਨੇ। ਕਮਲ ਹੀ ਕਹੀ ਜਾਂਦੇ ਤੁਸੀਂ ਯਾਰ, ਆਹ ਖਿੜੀ ਦਿਆ ਉਹ ਕਰੋ। ਸੋ ਸਾਰੇ ਹੀ ਅੱਜ ਮਤਲਬ ਸਾਡੇ ਨਾਲ ਆਏ ਆ, ਸਾਰੇ ਅਸੀਂ ਮਤਲਬ ਜਿਹੜਾ ਕੈਂਡੀ ਦੇ ਦਫ਼ਤਰ ਆਏ ਆ ਔਰ ਕੈਂਡੀ ਨੂੰ ਵਿਸ਼ਵਾਸ ਦਵਾਇਆ ਕਿ ਪਾਰਟੀ ਇਹਨਾਂ ਦਾ ਬਣਦਾ ਮਾਨ ਸਨਮਾਨ ਜਿਹੜਾ ਕਰੂਗੀ ਔਰ ਤੁਹਾਡੀਆਂ ਦੋਵਾਂ ਵਾਰਡਾਂ ਦਾ ਜਿਹੜਾ ਵਿਕਾਸ ਹੈ ਉਹ ਪਹਿਲ ਦੇ ਆਧਾਰ ਤੇ ਕੀਤਾ ਜਾਊਗਾ। ਔਰ ਜੋ ਵੀ ਕੈਂਡੀ ਹੋਣੀ ਕਹਿਣਗੇ, ਜੋ ਵੀ ਸਾਡੀਆਂ ਵੱਡੀਆਂ ਭੈਣਾਂ ਦੋਵੇਂ ਕਹਿਣਗੀਆਂ, ਉਹ ਅਸੀਂ ਹਰ ਤਰ੍ਹਾਂ ਦਾ ਵਿਕਾਸ ਇਸ ਏਰੀਏ ਦਾ ਕਰਾਂਗੇ। ਇਹੀ ਤੁਹਾਨੂੰ ਜਿਹੜੀ ਖੁਸ਼ਖਬਰੀ ਦੇਣੀ ਸੀਗੀ।
ਧਾਲੀਵਾਲ ਸਾਹਿਬ, ਇਹ ਮਿਸਟਰੀ ਬਣੀ ਹੋਈ ਹੈ ਮੇਅਰ ਨੂੰ ਲੈ ਕੇ, ਮੇਅਰ ਆਮ ਆਦਮੀ ਬਣਾਏਗੀ, ਕਾਂਗਰਸ ਬਣਾਏਗੀ, ਇਹ ਥੋੜਾ ਕਲੀਅਰ ਕਰਿਓ ਜਰਾ।
ਉਹ ਸਰ, ਵੇਟ ਕਰ ਲਓ, ਆਮ ਆਦਮੀ ਪਾਰਟੀ ਨੇ ਬਣਾਉਣਾ, ਤੁਸੀਂ ਘਬਰਾਉਂਦੇ ਕਿਉਂ?
ਆਜ਼ਾਦ
ਕਿੰਨੀ ਵੇਟ ਕਰ ਰਹੇ ਜੀ? ਅੰਮ੍ਰਿਤਸਰ ਵਾਸੀ ਵੇਟ ਕਰਦੇ ਪਏ ਨੇ ਕਿ ਸਾਡਾ ਮੇਅਰ ਆਏ, ਅਸੀਂ ਉਹਦੇ ਕੋਲ ਕੰਮ
ਦੇਖੋ, ਇਸ ਮਹੀਨੇ ਦੇ ਵਿੱਚ ਮੇਅਰ ਬਣ ਜੂ, ਤੁਸੀਂ ਘਬਰਾਓ। ਹੋਰ ਦੱਸੋ ਕੀ ਕਹਿੰਦੇ? ਮੇਅਰ ਬਣਾਵਾਂਗੇ, ਵਧੀਆ ਬਣਾਵਾਂਗੇ, ਜਿਹੜਾ ਸ਼ਹਿਰ ਦਾ ਸਰਬਪੱਖੀ ਵਿਕਾਸ ਕਰੇ, ਸਮਝਦੇ ਕਿ ਨਹੀਂ ਗੱਲ? ਵਧੀਆ। ਇਹ ਮਸਾਂ ਤੇ ਕਾਂਗਰਸ ਤੇ ਅਕਾਲੀਆਂ ਤੇ ਬੀਜੇਪੀ ਕੋਲੋਂ ਸਾਡੀ ਜਾਨ ਛੁੱਟੀ ਹੈ। ਇਹੋ ਹੀ ਰਹੇ ਇੱਥੇ। ਆਹ ਜਿਹੜੇ ਸੋਨੀ ਹੋਣੀ ਹੁਣ ਕਹਿੰਦੇ ਅਸੀਂ ਮੇਅਰ ਬਣਾਉਣਾ, ਇਹ ਪਹਿਲਾਂ ਰਹੇ ਕੌਣ? ਇਹੋ ਹੀ ਰਹੇ। ਇਹ ਸ਼ਹਿਰ ਦਾ ਬੇੜਾ ਡੋਬਤਾ ਇਹਨਾਂ ਨੇ, ਇਹ ਸ਼ਹਿਰ ਦਾ ਬੇੜਾ ਡੋਬਤਾ ਸਰ। ਪੰਜਾਬ 'ਚ ਵੀ ਸਰਕਾਰ ਭਗਵੰਤ ਸਿੰਘ ਮਾਨ ਦੀ ਆ, ਜਲੰਧਰ 'ਚ ਵੀ ਮੇਅਰ ਬਣ ਗਿਆ, ਪਟਿਆਲੇ ਬਣ ਗਿਆ, ਅੰਮ੍ਰਿਤਸਰ ਲੁਧਿਆਣੇ 'ਚ ਵੀ ਆਮ ਆਦਮੀ ਪਾਰਟੀ ਦਾ ਮੇਅਰ ਬਣੂ, ਤੁਸੀਂ ਘਬਰਾਓ ਨਾ।
ਸਰ, ਅੰਮ੍ਰਿਤਸਰ ਦੇ ਵਿੱਚ ਦਾਅਵਾ ਕਰਦੀ ਪਈ ਕਾਂਗਰਸ।
ਸਰ, ਬਹੁਮਤ ਕਦੋਂ, ਬਹੁਮਤ?
ਸਰ ਜੀ, ਉਹ ਦਾਅਵੇ ਉਦਾਂ ਹੀ ਨੇ।
ਤੇ ਕਾਂਗਰਸ ਹੈ ਨਾ।
ਜਿੱਦਾਂ ਜਿੱਦਾਂ ਅਨਾਉਂਸ ਹੋਊਗੀ, ਫਿਰ ਉਹਨਾਂ ਦਾਅਵਿਆਂ ਦੀ 2 ਮਿੰਟ 'ਚ ਫੂਕ ਕੱਢ ਦਾਂਗੇ, ਤੁਸੀਂ ਘਬਰਾਓ ਨਾ। ਹਾਂ, ਬਸ ਆਪਾਂ ਮੇਅਰ ਬਣਾਵਾਂਗੇ ਵਧੀਆ ਢੰਗ ਦੇ ਨਾਲ, ਉਦਾਂ ਨਹੀਂ।
ਆਮ ਆਦਮੀ ਕੋਲ 24 ਸੀਟਾਂ ਨੇ ਸਿਰਫ ਜੀ। ਹੁਣ ਤੁਹਾਡੇ ਜੋੜ ਤੋੜ ਦੀ ਰਾਜਨੀਤੀ ਚੱਲਦੀ ਪਈ ਹੈ, ਤੁਸੀਂ ਕੈਂਡੀਡੇਟ, ਆਜ਼ਾਦ ਵੀ ਕੈਂਡੀਡੇਟ ਆਪਣੇ ਵੱਲ
ਸਰ, 24 ਤੇ 7, ਐਮਐਲਏ ਕਿੰਨੀਆਂ ਹੁੰਦੀਆਂ ਜੀ? 31 ਤੇ 7 ਆਜ਼ਾਦ, ਕਿੰਨੇ ਹੋ ਗਏ? 38। ਦੋ ਤਿੰਨ ਸ਼ਾਮ ਨੂੰ ਆ ਜਾਣੇ ਆ। ਉਹਨਾਂ ਕੋਲ ਕਿੰਨੇ ਆ?
ਦੋ ਤੇ ਸਵੇਰੇ।
ਹੈਂ? ਉਹਨਾਂ ਕੋਲ 40, ਉਹਨਾਂ ਕੋਲ ਕੀ ਹੈ?
40।
ਹਾਂ, 40 ਆ।
41।
ਉਹ 41 ਉਦਾਂ ਦੇ ਵੋਟ ਨਹੀਂ ਪਾਉਣੀ, ਤੂੰ ਘਬਰਾਓ ਨਾ। ਸਮਝਦੇ ਕਿ ਨਹੀਂ ਗੱਲ? ਮਤਲਬ ਕੋਈ ਚੱਕਰ ਨਹੀਂਗਾ, ਸਾਡੇ ਕੋਲ ਉਨੇ ਹੀ ਆ, ਤੁਸੀਂ ਘਬਰਾਓ ਨਾ, ਪੂਰੇ ਫਿੱਟ ਆ ਕੰਮ, ਆਪਾਂ ਜਲਦੀ ਜਿਹੜਾ ਮੇਅਰ ਬਣਾ
ਹੈ ਜੀ ਕਿ ਆਮ ਆਦਮੀ ਪਾਰਟੀ ਮੇਅਰ ਬਣਾਏਗੀ ਆਪਣਾ?
ਕਿਉਂ ਨਹੀਂ ਬਣਾਵਾਂਗੇ? ਅਸੀਂ ਬਣਾਵਾਂਗੇ ਮੇਅਰ ਯਾਰ, ਬਣਾਵਾਂਗੇ ਮੇਅਰ, ਅਸੀਂ ਆਪਣਾ ਬਣਾਵਾਂਗੇ, ਅੰਮ੍ਰਿਤਸਰ 'ਚ ਮੇਅਰ ਬਣਾਵਾਂਗੇ, ਆਪਣਾ ਮੇਅਰ ਬਣਾਵਾਂਗੇ, ਤੁਸੀਂ ਕਿਉਂ ਘਬਰਾਉਂਦੇ ਹੋ?
ਠੀਕ ਹੈ।
ਹਾਂ, ਠੀਕ ਹੈ ਨਾ, ਓਕੇ।
63 ਤੇ 67 ਦਾ ਸੇਵਾਦਾਰ, ਮੇਰੀ ਇਲਾਕਾ ਨਿਵਾਸੀਆਂ ਦਾ, ਸਾਰੇ ਭੈਣ ਭਰਾ ਜਿਹੜੇ ਵੋਟਰ ਸਪੋਰਟਰ ਆ, ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਿ ਇਹਨਾਂ ਨੇ ਇੱਥੇ ਆ ਕੇ ਧਾਰੀਵਾਲ ਸਾਹਿਬ ਨੂੰ ਇਹ ਵਿਖਾਤਾ ਕਿ ਕੈਂਡੀ ਕੱਲਾ ਕੈਂਡੀ ਨਹੀਂ, ਇਹਨਾਂ ਸਾਰੇ ਭੈਣ ਭਰਾਵਾਂ ਦੇ ਸਿਰ ਤੇ ਮੈਂ ਜਿੱਤਿਆ ਜੇ। ਤੇ ਧਾਰੀਵਾਲ ਸਾਹਿਬ ਨੇ ਮੈਨੂੰ ਇੱਕੋ ਗੱਲ ਕਹੀ ਹੈ ਕਿ ਕੈਂਡੀ, ਤੇਰੇ ਦੋ ਵਾਰਡਾਂ ਦੇ ਵਿੱਚ ਤੂੰ ਜਿੱਤਿਆ, ਇੱਕ ਬੂਥ ਨਹੀਂ ਮਾਣ ਹੁੰਦਾ। ਤੇ ਮੈਂ ਇੱਕੋ ਉਹਨਾਂ ਕੋਲ ਬੇਨਤੀ ਕੀਤੀ ਕਿ ਸਾਹਿਬ, ਮੇਰੇ ਜਿਹੜੇ ਇਲਾਕੇ ਦੇ ਕੰਮ ਆ, ਮੇਨ ਪਾਣੀ ਦੀ ਸਮੱਸਿਆ, ਪੁਲ ਦੀ, ਹੋਰ ਡਿਵੈਲਪਮੈਂਟ ਜਿਹੜੀ ਕਾਰਪੋਰੇਸ਼ਨ ਦੇ ਨਾਲ ਅਟੈਚ ਹੈ, ਉਹ ਪਹਿਲ ਦੇ ਆਧਾਰ ਤੇ ਕੀਤੀ ਜਾਵੇ, ਕਿਉਂਕਿ ਮੈਂ ਜਿਹੜੇ ਪਹਿਲੇ ਬਣੇ, ਮੈਂ ਉਹਨਾਂ ਨੂੰ ਨਹੀਂ ਕਹਿੰਦਾ। ਇਹਦਾ ਰਿਜ਼ਲਟ ਜਿਹੜਾ ਹੈਗਾ ਸੀ 21 ਤਰੀਕ ਨੂੰ ਆ ਗਿਆ ਸੀ ਦੋਵਾਂ ਵਾਰਡਾਂ ਦੇ ਵਿੱਚ। ਤੇ ਤਾਂ ਕਰਕੇ ਮੈਂ ਧਾਰੀਵਾਲ ਸਾਹਿਬ ਕੋਲ ਇੱਕੋ ਗੱਲ ਕਹਿਣਾ ਵਾਂ ਕਿ ਮੇਰੇ ਇਲਾਕੇ ਦੇ ਵਿੱਚ ਪਹਿਲ ਦੇ ਆਧਾਰ ਤੇ ਕੰਮ ਚਾਹੀਦੇ, ਹੋਰ ਮੈਨੂੰ ਕੁਝ ਨਹੀਂ ਚਾਹੀਦਾ ਜੀ ਬਸ। ਅੱਛਾ ਜੇ ਤੁਸੀਂ ਮਾਨ ਸਨਮਾਨ ਦੀ ਗੱਲ ਕਰੇ, ਮੈਂ ਤੁਹਾਡੇ ਨਾਲ ਖਲੋਤਾ, ਤੁਸੀਂ ਸਿਰ ਤੇ ਹੱਥ ਰੱਖ ਕੇ, ਮੇਰਾ ਇੰਨਾ ਹੀ ਮਾਣ ਆ। ਮੇਰੇ ਘਰ ਆ ਕੇ ਮੇਰਾ ਇੰਨਾ ਮਾਣ ਆ। ਧਾਰੀਵਾਲ ਸਾਹਿਬ।